ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਇਸ ਟਰੈਕਟਰ ਦੀ ਪੂਰੀ ਵੀਡੀਓ ਲੈ ਕੇ ਆਏ ਆ। ਆਪਾਂ ਤੁਹਾਨੂੰ ਕਿਹਾ ਸੀਗਾ ਕਲਿੱਪ ਦੇ ਵਿੱਚ ਵੀ ਪੂਰੀ ਵੀਡੀਓ ਲੈ ਕੇ ਆਵਾਂਗੇ, ਤੁਸੀਂ ਸਾਡੀ ਰੀਲ ਨੂੰ ਬਹੁਤ ਪਿਆਰ ਦਿੱਤਾ, ਉਹਦੇ ਲਈ ਆਪਾਂ ਸਪੈਸ਼ਲ ਤੁਹਾਡੇ ਲਈ ਪੂਰੀ ਵੀਡੀਓ ਬਣਾਈ ਆ। ਇਸ ਰੀਲ ਤੋਂ ਬਾਅਦ ਪੂਰੀ ਵੀਡੀਓ ਚੱਲੂਗੀ ਤੇ ਪੂਰੀ ਦੇਖ ਕੇ ਜਾਣਾ ਟਰੈਕਟਰ ਕਿੰਨਾ ਵੱਡਾ। ਅੰਦਰੋਂ ਵੀ ਟਰੈਕਟਰ ਤੁਹਾਨੂੰ ਦਿਖਾਵਾਂਗੇ ਤੇ ਟਰੈਕਟਰ ਦੇ ਮੂਹਰੇ ਕਿਹੜੇ-ਕਿਹੜੇ ਇੰਪਲੀਮੈਂਟ ਲੱਗਿਆ ਉਹ ਵੀ ਚੈੱਕ ਤੁਹਾਨੂੰ ਕਰਾਵਾਂਗੇ। ਤੇ ਵੀਡੀਓ ਬਹੁਤ ਸੋਹਣੀ ਆ, ਸੋ ਵੀਡੀਓ ਨੂੰ ਪੂਰੇ ਦੇਖੇ ਬਿਨਾ ਕਿਸੇ ਨੇ ਸਕਿਪ ਨਹੀਂ ਕਰਨਾ। ਤੇ ਸਾਡੇ ਪੇਜ ਨੂੰ ਜੇ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲਓ, ਜੇ Facebook ਤੇ ਹੋ ਤਾਂ ਫੋਲੋ ਕਰ ਲਓ, ਲਾਈਕ ਸ਼ੇਅਰ ਕਮੈਂਟ ਕਰਕੇ ਸਾਡਾ ਤੁਸੀਂ ਪੇਜ ਨੂੰ ਸਪੋਰਟ ਕਰ ਸਕਦੇ ਹੋਗੇ। ਸੋ ਆਓ ਅੱਜ ਆਪਾਂ ਤੁਹਾਨੂੰ ਇਸ ਟਰੈਕਟਰ ਬਾਰੇ ਪੂਰੀ ਜਾਣਕਾਰੀ ਦਿੰਨੇ ਆ, ਕਿੰਨੇ ਦਾ ਇਹ ਟਰੈਕਟਰ ਆ। ਧੰਨਵਾਦ। ਸਾਢੇ ਚਾਰ ਕਰੋੜ ਰੁਪਈਆ ਲਾਇਆ ਆਲੂ ਬੀਜਣ ਵਾਸਤੇ ਇਸ ਕਿਸਾਨ ਭਰਾ ਨੇ। ਟਰੈਕਟਰ ਤੇ ਮੂਹਰੇ ਆਹ ਇੰਪਲੀਮੈਂਟ ਤੇ ਪਿੱਛੇ ਆਲੂ ਵਾਲੀ ਮਸ਼ੀਨ ਤੇ ਸਾਢੇ ਚਾਰ ਕਰੋੜ ਰੁਪਈਆ, ਸੋਚ ਕੇ ਤੁਸੀਂ ਹੈਰਾਨ ਹੋ ਜਾਓਗੇ। ਅੱਜ ਤੁਹਾਨੂੰ ਟਰੈਕਟਰ ਬਾਰੇ ਸਾਰੀ ਜਾਣਕਾਰੀ ਦਿੰਨੇ ਆ, ਕਿੱਥੋਂ ਆਇਆ ਤੇ ਇਹ ਕਿਵੇਂ ਕੀ ਕੰਮ ਕਰਦਾ ਗਾ। ਬੈਲਜੀਅਮ ਤੋਂ ਇਹ ਇੰਪੋਰਟ ਕਰਾਇਆ ਹੋਇਆ ਟਰੈਕਟਰ ਆ। ਇਹਦੇ ਟਾਇਰ ਵੀ ਐਡੇ ਨੇਗੇ ਕਿ ਤੁਸੀਂ ਸੋਚਿਆ ਨਹੀਂ ਹੋਣਾ ਕਦੇ। ਤੁਹਾਨੂੰ ਪਹਿਲਾਂ ਤਾਂ ਆਪਾਂ ਇਹਦੇ ਟਾਇਰ ਦਿਖਾਉਣੇ ਆ। ਇਹਦੇ ਜੋ ਪਿੱਛੇ ਵਾਲੇ ਟਾਇਰ ਆ, ਇਹ ਛੇ ਫੁੱਟ ਦਾ ਇੱਕ ਟਾਇਰ ਆ ਪਿੱਛੇ ਵਾਲਾ, ਤੇ ਦੋਨੇ ਟਾਇਰ ਹੋ ਗਏ ਬਾਰਾਂ ਫੁੱਟ ਦੇ, ਠੀਕ ਹੈ। ਆ ਤੁਸੀਂ ਚੈੱਕ ਕਰੋ, ਇਹਦੇ ਪਿੱਛੇ ਛੇ ਟਾਇਰ ਪੈਂਦੇ ਹੈਗੇ, ਇੱਕ ਫੁੱਟ ਦਾ ਇੱਕ ਟਾਇਰ ਆ ਤੇ ਛੇ ਟਾਇਰ ਤਾਂ ਇਹਦੇ ਇੱਥੇ ਹੀ ਪੈ ਜਾਂਦੇ ਹੈਗੇ। ਮੂਹਰੇ ਵਾਲਾ ਇਹਦਾ ਐਡਾ ਟਾਇਰ ਆ, ਆਪਣੇ ਆਮ ਟਰੈਕਟਰ ਦਾ ਪਿੱਛੇ ਵਾਲਾ ਟਾਇਰ ਹੁੰਦਾ ਹੈਗਾ। ਤੇ ਇਹਦੇ ਮੂਹਰੇ ਰੂਟਾਵੇਟਰ, ਇੱਕ ਰੋਲਰ ਤੇ ਇਹਦੇ ਉੱਪਰ ਆਹ ਸਪਰੇਅ ਵਾਲੀਆਂ ਟੈਂਕੀਆਂ ਲੱਗੀਆਂ ਹੋਈਆਂ ਗੀਆਂ ਤੇ ਪੀਟੀਓ ਮੂਹਰੇ ਇਹਦੇ ਲੱਗੀ ਹੋਈ ਆ। ਇੱਕ ਟਾਈਮ ਦੇ ਵਿੱਚ ਇਹ ਮੂਹਰੇ ਮੂਹਰੇ ਹੀ ਤਿੰਨ ਕੰਮ ਕਰੀ ਜਾਂਦਾ ਇਸ ਟਾਈਮ ਤੇ। ਪਿੱਛੇ ਆਲੂ ਬੀਜਣ ਵਾਲੀ ਇਹਦੇ ਮਸ਼ੀਨ ਆ, ਆਲੂ ਨਾਲ ਦੀ ਨਾਲ ਬੀਜੀ ਜਾਂਦਾ, ਮੂਹਰੋਂ ਵਾਹਣ ਤਿਆਰ ਹੋਈ ਜਾਂਦਾ ਤੇ ਪਿੱਛੇ ਆਲੂਆਂ ਦੀ ਬਿਜਾਈ ਹੋਈ ਹੋਈ ਜਾਂਦੀ ਆ, ਠੀਕ ਹੈ। ਤੇ ਚੜਨ ਵਾਸਤੇ ਚਾਰ ਪੌੜੀਆਂ ਲਾਈਆਂ ਹੋਈਆਂ ਗੀਆਂ। ਇੰਨਾ ਉੱਚਾ ਟਰੈਕਟਰ ਆ, ਤੁਸੀਂ ਹੁਣ ਆਪ ਚੈੱਕ ਕਰ ਸਕਦੇ ਹੋ ਵੀ ਕਿੰਨਾ ਹੋਊਗਾ। ਟੀ ਸੱਤ ਇਹ ਮਾਡਲ ਆ, ਨਿਊ ਹੋਲੈਂਡ ਵਾਲਾ ਦਾ ਮਾਡਲ ਆ। ਮੂਹਰੇ ਤੇਲ ਵਾਲੀ ਟੈਂਕੀ ਆ, ਨਿਗਾਹ ਉਹ ਵੀ ਮਾਰ ਲਓ ਤੇ ਟਾਇਰ ਇੱਧਰਲਾ ਵੀ ਦੇਖ ਲਓ, ਦੋ ਟਾਇਰ ਉੱਧਰ ਪਾਏ ਆ ਪਿੱਛੇ ਤੇ ਦੋ ਟਾਇਰ ਹੀ ਇੱਧਰ ਪਾਏ ਆ। ਹੁਣ ਤੁਹਾਨੂੰ ਵਿੱਚੋਂ ਦਿਖਾਈਏ, ਵਿੱਚੋਂ ਸਾਰਾ ਇਹ ਕੰਪਿਊਟਰ ਸਿਸਟਮ ਤੇ ਆ, ਠੀਕ ਆ। ਪੜ੍ਹਿਆ ਲਿਖਿਆ ਬੰਦਾ ਇਹਨੂੰ ਚਲਾਉਂਦਾ ਗਾ, ਡਰਾਈਵਰ ਨੂੰ ਪੂਰੀ ਨੌਲੇਜ ਹੋਵੇ ਉਹੀ ਇਹਦੇ ਤੇ ਆ ਕੇ ਬਹਿੰਦਾ ਗਾ। ਤੁਸੀਂ ਨਿਗਾਹ ਮਾਰੋ, ਬਿਨਾਂ ਇੰਗਲਿਸ਼ ਤੋਂ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ ਗਾ। ਤੇ ਵਿੱਚ ਬੈਠ ਕੇ ਗੱਡੀ ਵਾਲੀ ਫੀਲਿੰਗ ਹੀ ਆਉਂਦੀ ਆ। ਏਸੀ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਆ ਤੇ ਉੱਤੇ ਮੈਨੂੰ ਲੱਗਦਾ ਸਨ ਰੂਫ ਵੀ ਆ ਇਹ। ਆਪਾਂ ਚੈੱਕ ਕਰ ਲਓ ਤੁਸੀਂ, ਸਨ ਰੂਫ ਉੱਤੋਂ ਹੈਗਾ ਗਾ, ਠੀਕ ਹੈ। ਤੇ ਟਰੈਕਟਰ ਕਾਹਦਾ ਮਿੱਤਰੋ ਇੱਕ ਚੀਜ਼ ਹੀ ਆ ਬਸ ਵੀ ਬੰਦਾ ਜੀ ਕਰਦਾ ਇਹਨੂੰ ਖੜ ਕੇ ਦੇਖੀ ਜਾਵੇ। ਤੇ ਇਹਦੀ ਲੰਬਾਈ ਦੀ ਗੱਲ ਕਰੀਏ, ਇਹ ਲੰਬਾਈ ਵੀ ਬਹੁਤ ਹੈ ਇਹਦੀ। ਲੰਬਾਈ ਇਹਦੀ ਹੈਗੀ ਹੈਗੀ ਤਕਰੀਬਨ ਸਤਾਰਾਂ ਤੋਂ ਵੀਹ ਫੁੱਟ ਦੀ। ਆਪਣੀ ਇਹ ਵੀਡੀਓ ਦੇ ਵਿੱਚ ਸਕਰੀਨ ਤੇ ਪੂਰਾ ਆਉਣਾ ਨਹੀਂਗਾ, ਪੂਰੀ ਪਿੱਛੇ ਜਾ ਕੇ ਤੁਹਾਨੂੰ ਦਿਖਾਉਣਾ ਪਊ ਵੀ ਇਹਦੀ ਲੰਬਾਈ ਕਿੰਨੀ ਆ। ਚੈੱਕ ਕਰੋ ਤੁਸੀਂ, ਠੀਕ ਹੈ। ਇਹ ਬਾਹਰੋਂ ਇੰਪੋਰਟ ਹੋਇਆ ਵਾ। ਕਹਿੰਦੇ ਇਹ ਆਪਣੇ ਇੰਡੀਆ ਦੇ ਵਿੱਚ ਦੋ ਟਰੈਕਟਰ ਹੀ ਆ। ਇੱਕ ਟਰੈਕਟਰ ਤੁਸੀਂ ਅੱਜ ਸਕਰੀਨ ਤੇ ਦੇਖੀ ਜਾਂਦੇ ਹੋ। ਆਪਦੇ ਭਾਈ ਭੈਣ ਤੇ ਰਿਸ਼ਤੇਦਾਰਾਂ ਨੂੰ ਵੀ ਇਹ ਟਰੈਕਟਰ ਦਿਖਾ ਦਿਓ ਸਾਰੇ, ਠੀਕ ਹੈ। ਕੋਈ ਰਹਿ ਨਾ ਜਾਵੇ ਆਹ ਟਰੈਕਟਰ ਦੇਖਣ ਕੰਨੀਓ, ਫੇਰ ਕਿਤੇ ਬਾਅਦ ਦੇ ਵਿੱਚ ਤੁਸੀਂ ਗੱਲ ਕਰੋ ਤੇ ਉਹ ਤੁਹਾਨੂੰ ਕਵੇ ਕਿ ਮੈਂ ਤਾਂ ਦੇਖਿਆ ਨਹੀਂ ਹੈਗਾ ਯਾਰ, ਐਵੇਂ ਗੱਪ ਮਾਰੀ ਜਾਂਦਾ। ਇਹ ਸੱਚੀ ਗੱਲ ਹੈ ਤੇ ਤੁਹਾਡੇ ਸਾਹਮਣੇ ਆ। ਪੇਜ ਨੂੰ ਸਬਸਕ੍ਰਾਈਬ ਕਰਕੇ ਫੋਲੋ।